ਰਣਜੀਤ ਸਿੰਘ ਜੀ, ਮਾਲਵਿੰਦਰ ਸਿੰਘ ਮਾਲੀ ਦਾ ਭਰਾ ਮੈਂ।
ਰਣਜੀਤ ਜੀ, ਅੱਜ ਟੈਸਟ ਲਈ ਲਿਆਇਆ ਗਿਆ ਸੀ, ਕੀ ਤਕਲੀਫ ਕੀ ਹੋਈ ਹੈ, ਕੀ ਪਤਾ ਲੱਗਿਆ ਤੁਹਾਨੂੰ?
ਉਹਨਾਂ ਦਾ ਉਹ ਤਾਂ ਸਾਨੂੰ ਤਾਂ ਮਿਲਣ ਵੀ ਨਹੀਂ ਦਿੱਤਾ ਜੀ, ਬਿੰਦਕ ਮਿਲਣ ਦਿੱਤਾ ਤੇ ਬਾਹਰ ਦੇ ਬਾਹਰ ਕੱਢ ਕੇ ਲੈ ਕੇ, ਕਿਸੇ ਨੂੰ ਨਹੀਂ ਮਿਲਣ ਦਿੱਤਾ। ਪੁਲਿਸ ਨੇ ਦਹਿਸ਼ਤ ਇੰਨੀ ਪਾਈ ਆ ਵੀ ਐਂ ਲੈ ਕੇ ਆਏ ਨੇ ਜਿਵੇਂ ਬਹੁਤ ਵੱਡਾ ਹਾਰਡਕੋਰ ਕ੍ਰਿਮੀਨਲ ਹੁੰਦਾ ਉਹ ਕੋਈ।
ਹੂੰ ਕੀ ਕਾਰਨ ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ?
ਜਦ ਕਿ ਇਹ ਸਰਕਾਰ ਦੇ ਖਿਲਾਫ ਬੋਲਦਾ ਜੀ ਉਹ, ਲੋਕਾਂ 'ਚ ਦਹਿਸ਼ਤ ਪਾ, ਮੀਡੀਆ ਤੇ ਦਹਿਸ਼ਤ ਪਾਉਣ ਵਾਸਤੇ ਕਰ ਰਹੇ ਨੇ ਸਾਰਾ ਕੁਛ ਇਹ, ਵੀ ਹੋਰ ਮੀਡੀਆ ਜੋ ਸੋਸ਼ਲ ਮੀਡੀਆ ਤੇ ਜੋ ਐਕਟਿਵ ਨੇ ਉਹ ਵੀ ਡਰ ਜਾਣ ਵੀ ਜੇ ਇੱਕ ਅਸੀਂ ਮਾਲਵਿੰਦਰ ਸਿੰਘ ਮਾਲੀ ਨੂੰ ਝੂਠਾ ਪਰਚਾ ਦਰਜ ਕਰਕੇ ਉਹਨੂੰ ਅੰਦਰ ਕਰਤਾ ਤੇ ਬਾਕੀ ਮੀਡੀਆ ਤੇ ਦਹਿਸ਼ਤ ਪਾਉਣ ਵਾਸਤੇ ਮਰੀਜ਼ ਡਰ ਗਏ ਐ ਵੀ ਪਤਾ ਨਹੀਂ ਕੀ ਹੋ ਗਿਆ, ਐਡੀ ਵੱਡੀ ਫੋਰਸ ਲੈ ਕੇ ਆਏ ਨੇ, ਪਿਛਲੇ ਦਰਵਾਜ਼ੇ ਲਿਆ ਕੇ ਅੰਦਰ ਲੈ ਕੇ ਆਏ ਨੇ, ਪਿਛਲੇ ਦਰਵਾਜ਼ੇ ਹੀ ਕੱਢ ਕੇ ਲੈ ਗਏ।
ਹੂੰ
ਕਿਸ
ਤੁਹਾਨੂੰ ਨਹੀਂ ਲੱਗਦਾ ਜਿੰਨੇ ਅਫਸਰ ਨਾਲ ਲੱਗੇ ਪਏ, ਮਤਲਬ ਚਾਰ ਡੀਐਸਪੀ, ਇੱਕ ਐਸਪੀ, ਪੰਜ ਸੱਤ ਥਾਣਿਆਂ ਦੇ ਮੁਖੀ, ਵੀ ਮਤਲਬ ਬਹੁਤ ਕੋਈ ਜਿਵੇਂ ਏ ਕੈਟਾਗਰੀ ਦਾ ਕੋਈ ਗੈਂਗਸਟਰ ਲਿਆਉਂਦੇ ਆ, ਤੁਸੀਂ ਤਾਂ ਅਕਸਰ ਦੇਖਦੇ ਹੀ ਆ ਵੀ ਮੀਡੀਆ ਨੂੰ ਵੀ ਦੂਰ ਰੱਖਿਆ ਗਿਆ ਇਸ ਤੋਂ ਵੀ।
ਇਹ ਸਰਕਾਰ ਵਾਸਤੇ ਤਾਂ ਜੀ ਉਹ ਬਹੁਤ ਖਤਰਨਾਕ ਆ। ਸਰਕਾਰ ਤਾਂ ਇਹ ਮੰਨਦੀ ਆ ਵੀ ਜਿੰਨਾ ਉਹ ਮੀਡੀਆ ਸਰਕਾਰ ਦੇ ਖਿਲਾਫ ਲਿਖਦੇ ਨੇ, ਸਰਕਾਰ ਨੂੰ ਤਾਂ ਉਹਨਾਂ ਤੋਂ ਇੰਨਾ ਖਤਰਾ ਨਹੀਂ ਜਿੰਨਾ ਇਹਨੂੰ ਸਮਝ ਰਹੇ ਨੇ। ਇਸ ਕਰਕੇ ਮੀਡੀਆ ਦੀ ਸੰਘੀ ਨੱਪਣ ਵਾਸਤੇ ਸਾਰਿਆਂ ਨੂੰ ਗੋਦੀ ਮੀਡੀਆ ਬਣਾਉਣਾ ਚਾਹੁੰਦੇ ਨੇ, ਜਿਹੜਾ ਕਿ ਅੱਧਾ ਪੌਣਾ ਮੀਡੀਆ ਬਣ ਵੀ ਗਿਆ।
ਰਣਜੀਤ ਜੀ, ਤਕਲੀਫ ਕੀ ਪਤਾ ਲੱਗੀ, ਕੋਈ ਇੱਕ
ਤਕਲੀਫ ਕੀ ਪਤਾ ਲੱਗੀ?
ਤੇ ਇਹ ਅੱਖਾਂ ਦਾ ਆਪਰੇਸ਼ਨ ਸੀ ਜੀ ਉਹਨਾਂ ਦਾ, ਅੱਖਾਂ ਦਾ ਸੁਹਾਣੇ ਤੋਂ ਇਲਾਜ ਚੱਲ ਰਿਹਾ ਸੀ, ਅੱਖਾਂ ਦਾ ਆਪਰੇਸ਼ਨ ਕਰਾਉਣਾ, ਉਹ ਚੈੱਕਅਪ ਕਰਾਉਣ ਆਏ ਤੇ ਅਜੇ
ਤਕਲੀਫ ਪਤਾ ਲੱਗੀ ਕਿਉਂ?
ਰਿਪੋਰਟ ਰਿਪੋਰਟ ਆਈ ਕੋਈ ਅਜੇ?
ਰਿਪੋਰਟ ਰਿਪੋਰਟ ਕੋਈ ਸਾਨੂੰ ਦਿੱਤੀ ਉਹ ਨਹੀਂ ਜੀ, ਸਾਨੂੰ ਮਿਲਣੇ ਨਹੀਂ ਦਿੱਤਾ ਜੀ, ਮਿਲਣੇ ਨਹੀਂ ਦਿੱਤਾ ਜੀ ਸਾਨੂੰ।
ਕੋਈ ਤੁਸੀਂ ਸਾਹਮਣੇ ਕੋਈ ਸਾਹਮਣੇ ਤੁਸੀਂ ਹੋਏ ਗੱਲਬਾਤ ਕਰਨ ਦੀ ਕੋ- ਗੱਲਬਾਤ ਕਰਨ ਦੀ ਕਰ ਰਹੇ ਸੀ, ਮੀਡੀਆ ਦੇ ਸਾਹਮਣੇ ਬੋਲਣ ਦੀ ਕੋਸ਼ਿਸ਼ ਕਰ ਰਹੇ ਸੀ, ਲੇਕਿਨ ਪੁਲਿਸ ਨੇ ਬੋਲਣ ਨਹੀਂ ਦਿੱਤਾ।
ਹਾਂ, ਬੋਲਣ ਨਹੀਂ ਦਿੱਤਾ ਜੀ, ਉਹ ਕਹਿੰਦੇ ਬੋਲਾ ਬੋਲ ਨਹੀਂ ਸਕਦੇ।
ਹੁਣ ਪੈਰਵਾਈ ਕਿੱਥੇ ਤੱਕ ਪਹੁੰਚੀ ਇਸ ਪੂਰੇ ਮਾਮਲੇ ਦੀ, ਕਿਉਂਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਕਰਨ ਵਾਲੀਆਂ ਧਾਰਾਵਾਂ ਲੱਗੀਆਂ ਨੇ।
ਇਹ ਚੰਡੀਗੜ੍ਹ ਨੇ ਜੀ ਵਕੀਲ ਸਾਹਿਬ ਰਾਜਵਿੰਦਰ ਸਿੰਘ ਬੈਂਸ, ਡਾਕਟਰ ਪਿਆਰੇ ਲਾਲ ਗਰਗ, ਉਹਨਾਂ ਸਿਵਲ ਸੁਸਾਇਟੀ ਵੱਲੋਂ ਲੜਨਗੇ ਜੀ ਕੇਸ।
ਹਾਂ, ਕਿੱਥੇ ਤੱਕ ਪਹੁੰਚੇ ਜੀ?
ਜਿਵੇਂ ਵੱਖ-ਵੱਖ ਧਿਰਾਂ ਪ੍ਰਦਰਸ਼ਨ ਕਰ ਰਹੀਆਂ ਨੇ, ਕੀ ਉਹ ਪ੍ਰਦਰਸ਼ਨ ਇੱਕ ਦਿਨ ਕੀਤਾ ਗਿਆ ਵੀਹ ਤਰੀਕ ਨੂੰ, ਉਸ ਤੋਂ ਬਾਅਦ ਵੀ ਕੋਈ ਇਸ ਨੂੰ ਕੰਟੀਨਿਊ ਕੀਤਾ ਜਾਏਗਾ?
ਇਹ ਤਾਂ ਜਥੇਬੰਦੀਆਂ ਦੱਸਣਗੀਆਂ ਜੀ।
ਅੱਛਾ,
ਹਾਂ, ਤੇ ਉਹ ਬਣਾ ਰਹੇ ਨੇ ਪ੍ਰੋਗਰਾਮ ਕੋਈ ਅੱਗੇ ਤੇ
ਤੁਹਾਨੂੰ ਜਿਸ ਤਰ੍ਹਾਂ ਸਾਰੀਆਂ ਇਹ ਧਿਰਾਂ ਸਪੋਰਟ ਕਰ ਰਹੀਆਂ ਨੇ ਇਸ ਮੁੱਦੇ ਤੇ, ਸਾਰੀਆਂ ਧਿਰਾਂ।
ਸਾਰੀਆਂ ਧਿਰਾਂ ਦਾ ਜੀ ਅਸੀਂ ਧੰਨਵਾਦ ਕਰਦੇ ਹਾਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।